पता क्या, मैं सेठ को दिखाने जोग तो हो जाऊंगा ना।
दे ये रिकॉर्डिंग करबो छने जो बंद कर दे।
नहीं नहीं, मैं ਆ ਦੇਖ ਲਓ ਬਾਈ, ਆਪਣਾ ਪੱਥਰ ਲੈ ਕੇ ਆਏ ਸੀਗੇ ਪੰਜਾਬ ਚੋਂ ਭਰ ਕੇ, ਠੀਕ ਹੈ ਨਾ? ਤੇ ਇਹਨਾਂ ਦਾ ਖਾਣ ਦਾ ਤਰੀਕਾ ਦੇਖ ਲਓ ਗੱਡੀਆਂ ਵਾਲੇ ਨੂੰ। ਨਾਲੇ ਤਾਂ ਪਹਿਲਾਂ ਪਹੁੰਚ ਲੈਣ ਗਿਆ ਜਦੋਂ, ਉਦੋਂ ਬਾਰਾਂ ਸੌ ਰੁਪਈਆ ਕੱਟ ਲਿਆ, ਅੱਗੇ ਡਾਲਾ ਦੇ ਕੇ ਜਾ। ਹੁਣ ਜਦੋਂ ਲੇਬਰ ਵਾਲਿਆਂ ਕੋਲ ਆਏ ਆਂਗੇ ਤੇ ਲੇਬਰ ਵਾਲੇ ਗੱਡੀ ਬਾਹਰ ਨਹੀਂ ਕੱਢਣ ਦੇ ਰਹੇ, ਅੱਗੇ ਸਾਨੂੰ ਆ ਪੈਸੇ ਦੇ ਡਾਲੇ ਦੇ। ਡਾਲੇ ਲਾਣੇ ਉਹ, ਮ, ਪਹੁੰਚ ਦੇਣ ਵੇਲੇ ਲੈ ਕੇ ਡਾਲਾ ਬਾਰਾਂ ਸੌ ਰੁਪਈਆ। ਹੁਣ ਗੱਡੀ ਨੂੰ ਅੰਦਰ ਜਮ੍ਹਾਂ ਕਰ ਰੱਖਿਆ ਬਾਈ, ਤੇ ਅੱਗੇ ਸਾਨੂੰ ਅੱਡ ਪੈਸੇ ਦੇ ਸੱਤ ਸੌ ਰੁਪਈਆ, ਫੇਰ ਗੱਡੀ ਬਾਹਰ ਨਿਕਲਣ ਦਵਾਂਗੇ। ਦੋ ਦੋ ਵਾਰੀ ਡਾਲਾ ਕੌਣ ਦਿੰਦਾ ਹੁੰਦਾ ਬਾਈ? ਜੇ ਹੁਣ ਮੈਂ ਉਹਨਾਂ ਦੀ ਵੀਡੀਓ ਬਣਾਉਣ ਲੱਗਿਆ, ਅੱਗੇ ਵੀਡੀਓ ਨਹੀਂ ਬਣਾਉਣੀ, ਮੁੜ ਕੇ ਲਫੜਾ ਵੱਧ ਜੂਗਾ, ਐ ਆ ਫਲਾਨਾ ਇਹ ਵੋ। ਫਿਰ ਬਾਈ ਇਹਦਾ ਧੱਕਾ ਹੀ ਆ ਯਾਰ ਗੱਡੀਆਂ ਵਾਲੇ ਨਾਲ, ਦੋ ਦੋ ਵਾਰੀ ਡਾਲਾ, ਠੀਕ ਆ ਨਾ? ਗੱਡੀ ਖਾਲੀ ਹੋ ਗਈ। ਹੁਣ ਜਿਹੜੀ ਕੰਡੇ ਵਾਲੀ ਪਰਚੀ ਆ, ਕੰਡਾ ਨਹੀਂ ਦੇ ਰਹੇ ਹੈਗੇ, ਪਹੁੰਚ ਨਹੀਂ, ਕੰਡੇ ਤੇ ਨਹੀਂ ਚੜਨ ਦੇ ਰਹੇ ਗੱਡੀ ਉਨਾ ਚਿਰ ਜਿੰਨਾ ਚਿਰ ਕਿ ਸਾਨੂੰ ਅੱਡ ਪੈਸੇ ਨਹੀਂ ਦਿੰਦਾ। ਬਾਈ ਇਹ ਸਾਡੇ ਨਾਲ ਧੱਕਾ ਬਹੁਤ ਹੁੰਦਾ ਗੱਡੀਆਂ ਵਾਲਿਆਂ ਨਾਲ। ਮਾੜਾ ਮੋਟਾ ਯਾਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਇਹ ਅਸੀਂ ਟੂਨਾ ਮੁ- ਅਹ ਮੁੰਦਰਾ ਪੋਰਟ 'ਚ ਖੜੇ ਆਂਗੇ, ਅਡਾਨੀ ਦੀ ਪੋਰਟ ਆ, ਦੇਖ ਲਓ, ਠੀਕ ਹੈ? ਤੇ ਜੇ ਸਕੇ ਜਿੰਨਾ ਚਿਰ ਸਾਨੂੰ ਪੈਸੇ ਨਹੀਂ ਦਿੰਦਾ, ਉਨਾ ਚਿਰ ਗੱਡੀ ਨਹੀਂ ਬਾਹਰ ਜਾਊਗੀ। ਦੱਸੋ ਯਾਰ ਅਸੀਂ ਕੀ ਕਰੀਏ? ਦੋ ਦੋ ਵਾਰੀ ਡਾਲੇ ਦੇ ਕਰੀਏ। ਇਹ ਬਾਈ ਆ ਸੌ ਰੁਪਏ ਵਾਲਾ ਡਾਲਾ ਜਿਹੜਾ ਚੱਲਿਆ ਨਾ, ਇਹ ਨਹੀਂ ਕੰਮ ਕਰਿਆ। ਹੁਣ ਡਾਲਾ ਅੱਗੇ ਆ ਦਫ਼ਤਰਾਂ 'ਚ ਲੈ ਲੈਂਦੇ ਨੇ ਤੇ ਬਾਕੀ ਦੁਬਾਰੇ ਫੇਰ ਭਾਲਦੇ ਨੇ ਲੇਬਰ ਵਾਲੇ ਕਿ ਸਾਨੂੰ ਚਾਹ ਪਾਣੀ ਅੱਡ ਦਿਓ। ਤਾਂ ਬਾਈ ਵੀਡੀਓ ਸ਼ੇਅਰ ਕਰੋ ਯਾਰ, ਕੋਈ ਸੁਣਵਾਈ ਹੈ ਨਹੀਂ ਸਾਡੀ। ਦੱਸੋ ਅਸੀਂ ਕਿੱਥੇ ਜਾਈਏ?